ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਸ੍ਰੀ ਹਜੂਰ ਸਾਹਿਬ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ Gurdwara ਸਾਹਿਬ ਦੇ। ਤੇ ਇਹ Gurdwara ਸਾਹਿਬ ਵੀ ਸ੍ਰੀ Guru Gobind Singh ji ਨਾਲ ਸੰਬੰਧਿਤ ਆ ਜੀ। ਤੇ ਆਪਾਂ ਤੁਹਾਨੂੰ ਚੱਲਦੇ ਹਾਂ ਜੀ, ਆਪਾਂ ਅੰਦਰ ਦਰਸ਼ਨ ਕਰਾਉਂਦੇ ਹਾਂ Gurdwara ਸਾਹਿਬ ਦੇ। ਤੇ ਸਾਹਮਣੇ ਆਪਣੇ ਬਿਲਕੁਲ ਇੱਧਰ ਦਰਬਾਰ ਸਾਹਿਬ ਆ ਜੀ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਤੇ ਇੱਥੇ ਨਾ ਤੁਸੀਂ ਆਪਣੇ ਆਲੇ ਦੁਆਲੇ ਵੀ ਦੇਖੋਗੇ ਬਾਗ ਲੱਗਿਆ ਹੋਇਆ। ਤੇ ਇਹ Gurdwara ਸਾਹਿਬ ਦਾ ਨਾਮ ਵੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਆ ਜੀ। ਤੇ ਆਪਾਂ ਹੁਣ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਤੁਸੀਂ ਦੇਖੋ ਜੀ, ਇਹ ਆਲੇ ਦੁਆਲੇ ਸਾਰਾ ਇੱਧਰ ਬਾਗ ਆ ਜੀ। ਤੇ ਸਾਹਮਣੇ ਦਰਬਾਰ ਸਾਹਿਬ ਆ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਸ੍ਰੀ ਹਜੂਰ ਸਾਹਿਬ। ਬੋਰਡ ਦੇ ਉੱਪਰ ਜਿਹੜਾ ਸਾਰਾ ਇਤਿਹਾਸ ਆ ਉਹ ਦੱਸਿਆ ਗਿਆ ਕਿ ਜਦੋਂ ਸ੍ਰੀ Guru Gobind Singh ji ਨੇ ਸੱਚਖੰਡ ਗਮਨ ਕਰਨ ਦੀ ਤਿਆਰੀ ਕੀਤੀ ਤਾਂ ਉਪਰੰਤ ਗੁਰੂ ਜੀ ਨੇ ਹੁਕਮ ਕੀਤਾ ਕਿ ਚੰਦਨ ਦੀ ਲੱਕੜ ਦੀ ਚਿਖਾ ਸਜਾਈ ਜਾਵੇ। ਤਾਂ ਉਸ ਸਮੇਂ ਇਸ ਥਾਂ 'ਤੇ ਚੰਦਨ ਦੇ ਦਰਖਤ ਹੁੰਦੇ ਸਨ। ਤੇ ਗੁਰੂ ਸਾਹਿਬ ਨੇ ਚਿਖਾ ਦੇ ਆਸੇ-ਪਾਸੇ ਸੁੰਦਰ ਕਾਇਨਾਤਾਂ ਤਣਵਾ ਦਿੱਤੀਆਂ ਅਤੇ ਸੰਗਤ ਨੂੰ ਹੁਕਮ ਕੀਤਾ ਕਿ ਅੱਜ ਰਾਤੀ ਅਸੀਂ ਇਸ ਚਿਖਾ ਦੇ ਅੰਦਰ ਪ੍ਰਵੇਸ਼ ਕਰਾਂਗੇ, ਤੁਸੀਂ ਕੀਰਤਨ ਦੀ ਝੜੀ ਲਗਾਈ ਰੱਖਣਾ। ਡੇਢ ਪਹਿਰ ਰਾਤ ਗੁਰੂ ਜੀ ਨੇ ਸ਼ਸਤਰ ਬਸਤਰ ਸਜਾ ਕੇ ਅਰਦਾਸ ਅਰਦਾਸਾਂ ਸੋਧਿਆਂ ਤੇ ਆਪਣੇ ਖਾਲਸਾ ਪਿਆਰੇ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਅਤੇ ਕਾਇਨਾਤ ਅੰਦਰ ਪ੍ਰਵੇਸ਼ ਕਰ ਗਏ। ਗੁਰੂ ਜੀ ਦੀ ਚਿਖਾ ਲਈ ਚੰਦਨ ਦੀ ਲੱਕੜ ਇਸ ਸਥਾਨ ਯਾਨੀ ਕਿ ਗੁਰਦੁਆਰਾ ਗੋਬਿੰਦ ਗੋਬਿੰਦ ਬਾਗ ਸਾਹਿਬ ਤੋਂ ਲਿਜਾਈ ਗਈ ਸੀ। ਤੇ ਇਹ ਸਾਰਾ ਇਤਿਹਾਸ ਜਿਹੜਾ ਇੱਥੇ ਜੀ ਦੱਸਿਆ ਗਿਆ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਦਾ। ਤੇ ਆਪਾਂ ਹੁਣ ਚੱਲਦੇ ਹਾਂ Gurdwara ਸਾਹਿਬ ਦੇ ਅੰਦਰ ਦਰਸ਼ਨ ਕਰਦੇ ਹਾਂ ਜੀ। ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ ਦੇ। ਆਪਾਂ ਇਸ ਟਾਈਮ ਮੌਜੂਦ ਹਾਂ ਜੀ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਦੇ ਵਿੱਚ ਸ੍ਰੀ ਹਜੂਰ ਸਾਹਿਬ। ਤੇ ਤੁਸੀਂ ਮੇਰੇ ਪਿੱਛੇ ਜਿਹੜੀ ਇਹ ਜਗ੍ਹਾ ਦੇਖ ਰਹੇ ਹੋ ਜੀ, ਇਸ ਜਗ੍ਹਾ ਦੇ ਉੱਪਰ ਹੀ ਲੇਜ਼ਰ ਸ਼ੋਅ ਜਿਹੜਾ ਦਿਖਾਇਆ ਜਾਂਦਾ ਜੀ ਸ਼ਾਮ ਨੂੰ ਸਾਢੇ ਸੱਤ ਤੋਂ ਸਾਢੇ ਅੱਠ ਵਜੇ ਤੱਕ, ਜਿਸ ਦੀ ਆਪਾਂ ਅਲੱਗ ਤੋਂ ਵੀਡੀਓ ਆਪਣੇ ਚੈਨਲ ਦੇ ਉੱਪਰ ਪਾਈ ਹੋਈ ਆ। ਜੇ ਤੁਸੀਂ ਨਹੀਂ ਦੇਖੀ ਉਹ ਜਾ ਕੇ ਦੇਖ ਸਕਦੇ ਹੋ, ਜਿਸ ਦੇ ਵਿੱਚ ਆਪਣੇ ਦਸਾਂ ਗੁਰੂਆਂ ਦਾ ਇਤਿਹਾਸ ਜਿਹੜਾ ਦੱਸਿਆ ਜਾਂਦਾ। ਤੇ ਇਸ ਜਗ੍ਹਾ ਦੇ ਉੱਤੇ ਜੀ ਉਹ ਸ਼ੋਅ ਜੀ ਦਿਖਾਇਆ ਜਾਂਦਾ। ਤੇ ਇੱਧਰ ਆ Gurdwara ਸਾਹਿਬ, ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਜਿਸ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਏ ਆ। ਤੇ ਇੱਥੇ ਉਸ ਟਾਈਮ ਚੰਦਨ ਦੀ ਲੱਕੜ ਹੁੰਦੀ ਸੀ ਜਦੋਂ ਗੁਰੂ ਸਾਹਿਬ ਸੱਚਖੰਡ ਗਮਨ ਕਰ ਗਏ ਸੀ।
ਤੇ ਇਹ ਉਹ ਸਾਰੀ ਜਗ੍ਹਾ ਜੀ, ਇੱਥੇ ਲੇਜ਼ਰ ਸ਼ੋਅ ਜਿਹੜਾ ਸ਼ਾਮ ਨੂੰ ਸਾਢੇ ਸੱਤ ਤੋਂ ਸਾਢੇ ਅੱਠ ਵਜੇ ਵਿੱਚ ਦਿਖਾਇਆ ਜਾਂਦਾ ਹਜੂਰ Sahib. ਤੇ Gurdwara Sahib ਦੇ ਬਾਹਰਲੀ ਸਾਈਡ ਕਾਫੀ ਸੁੰਦਰ ਬਾਗ ਆ ਜਿਹੜਾ ਜੀ ਉਹ ਲਗਾਇਆ ਗਿਆ, ਜਿਵੇਂ ਫੁੱਲ ਬੂਟੇ ਕਾਫੀ ਸੁੰਦਰ ਇੱਥੇ ਬਾਗ 'ਚ ਲਗਾਏ ਹੋਏ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਠੀਕ ਆ ਜੀ, ਇਹ ਵੀਡੀਓ ਨੂੰ ਕਰਦੇ ਆ ਇੱਥੇ ਐਂਡ ਤੇ ਮਿਲਾਂਗੇ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਤੇ ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਾਂਗੇ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਤੇ ਠੀਕ ਆ ਜੀ, ਧੰਨਵਾਦ।